ਲੋ ਬਾਈ, ਅੱਜ ਆਪਾਂ ਆ ਗਏ ਇੱਕ ਨਵੀਂ ਵੀਡੀਓ ਹੋਰ ਲੈ ਕੇ ਤੇ ਕਬੂਤਰਾਂ ਕਰਾਉਣ ਸ਼ੌਂਕ ਬਲੱਡ ਦਾ, ਠੀਕ ਆ। ਇਹ ਬਲੱਡ ਆਪਣੇ ਕੋਲ ਆਇਆ ਬਾਈ, ਆਪਣਾ ਮਾਨਸਾ ਦਾ ਭਰਾ ਆਇਆ ਵੱਡਾ, ਆਪਾਂ ਤਾਂ ਮੁੱਲ ਹੀ ਲੈਤੇ ਬਾਈ ਤੋਂ, ਗੋਰਖਾ ਭਰਾ ਆਪਣਾ ਮਾਨਸਾ ਤੋਂ, ਠੀਕ ਹੈ। ਸਾਰਾ ਬਲੱਡ ਦੱਸਾਂ ਕਿਹੜਾ ਕਿੱਥੋਂ ਆਇਆ ਨਾ। ਤੇ ਲੈ ਵੀਰੇ ਕਰੋ ਆ ਵੱਡਾ ਜੋੜਾ ਮਤੀ, ਉਹ ਜਿਹੜਾ ਪਿੱਛੇ ਕਬੂਤਰ ਆ ਉਹ ਬਾਈ ਕਬੂਤਰ ਆ, ਉਹਦੇ ਨਾਲ ਦੀ ਕੂਤ ਸੀ ਜਮਾ ਗੁੜੀ ਲਾਲ ਉਹਦੇ ਵਰਗੀ, ਠੀਕ ਹੈ। ਉਹ ਮਰ ਗਈ ਸੀ ਇਸ ਵਾਰ, ਠੀਕ ਹੈ। ਤੇ ਅੱਗੇ ਇਹਦੀ ਧੀ ਲੱਗੀ ਹੋਈ ਹੈ ਇਹਦੇ ਨਾਲ ਬਾਈ, ਠੀਕ ਹੈ। ਕਰ ਲਓ ਵੀਰੇ ਸ਼ੌਂਕ, ਵੱਡੇ ਜੋੜਾ ਹੈ, ਪਿਓ ਧੀ ਲੱਗੇ ਹੋਏ ਨੇ, ਠੀਕ ਹੈ। ਦੇਖੋ ਵੀਰੇ, ਲੈ ਬਾਈ ਦਿਖਾ ਦਿੰਦੇ ਤੁਹਾਨੂੰ ਕਬੂਤਰੀ ਨੂੰ, ਕਬੂਤਰ ਨੂੰ ਸਾਈਡ ਕਰਕੇ। ਲੈ ਵੀਰੇ ਕਰੋ ਸ਼ੌਂਕ, ਇਹ ਜੋੜਾ ਵੀਰੇ ਪਿਓ ਧੀ ਨੇ, ਠੀਕ ਹੈ ਬਾਈ ਜੀ। ਇਹ ਹੈ ਵੀਰੇ ਜਾਦੀ ਸਰਪੰਚ ਪੁੱਲੀ ਵਾਲੇ, ਜਿਹੜਾ ਬਲੱਡ ਧੰਨੇ ਜੀ ਵਾਲਾ ਤੇ ਜਾਦੀ ਸਰਪੰਚ ਜੀ ਕੋਲ, ਉਹਨਾਂ ਦੇ ਘਰੋਂ ਆਏ ਸੀ ਕਦੋਂ ਗੋਰਖੇ ਦੀ, ਗੋਰਖਾ ਭਰਾ ਜਿਹੜਾ ਆਪਣਾ ਮਾਨਸਾ ਤੋਂ, ਉਹਦੀ ਰਿਸ਼ਤੇਦਾਰੀ ਸੀ ਉਹਨਾਂ ਨਾਲ। ਇਹ ਕਬੂਤਰ ਵੱਡਾ ਉਹਨਾਂ ਦੇ ਘਰੋਂ ਹੀ ਆਇਆ ਹੋਇਆ ਤੇ ਆਪਣੇ ਕੋਲ ਗੋਰਖੇ ਬਾਈ ਤੋਂ ਆਇਆ, ਆਪਾਂ ਮੁੱਲ ਲੈਤਾ ਉਹਨਾਂ ਤੋਂ, ਠੀਕ ਹੈ। ਇਹਨਾਂ ਇਹਦੀ ਧੀ ਲਾਈ ਹੋਈ ਹੈ, ਠੀਕ ਹੈ। ਤੇ ਜਿਹੜਾ ਵੱਡੇ ਕਬੂਤਰ, ਜਿਹੜੀ ਪਹਿਲਾਂ ਕਬੂਤਰੀ ਸੀ, ਠੀਕ ਹੈ, ਉਹ ਮਰ ਗਈ, ਉਹਦੀ ਅੱਗੇ ਆ ਧੀ ਹੈ ਵੀਰੇ। ਇਹਦਾ ਭਾਈ ਅੱਗੇ ਵਧੀਆ ਕਬੂਤਰੀ ਹੈ ਜਿਹੜੀ, ਇਹਦਾ ਜਿਹੜਾ ਭਾਈ ਆ ਉਹ ਆ ਬੈਠਾ ਬਈ। ਇਹ ਖੜ ਜਾਓ, ਉਹਦਾ ਭਾਈ ਵੀ ਦਿਖਾਉਣੇ ਆਪਾਂ ਤੁਹਾਨੂੰ। ਇਹ ਲਓ ਵੀਰੇ, ਆਹ ਭਾਈ ਹੈ ਵੀਰੇ ਉਹਦਾ, ਠੀਕ ਹੈ, ਕਬੂਤਰੀ ਦਾ। ਇਹ ਨਾ ਜਿਹੜੀ ਕਬੂਤਰੀ ਲੱਗੇ ਬਈ ਉਹ ਬਿੰਦਰ ਵਾਲਿਆਂ 'ਚੋਂ ਹੀ ਲੱਗੀ, ਉਹ ਆਪਾਂ ਤੁਹਾਨੂੰ ਅੱਗੇ ਜਿਹੜੀਆਂ ਹੋਰ ਵੀਡੀਓ ਆਉਣਗੀਆਂ ਉਹਦੇ ਵਿੱਚ ਦਿਖਾਵਾਂਗੇ, ਉਹਦੇ ਆਪਾਂ ਤੁਹਾਨੂੰ ਜੋੜੇ ਹੀ ਦਿਖਾਵਾਂਗੇ, ਠੀਕ ਹੈ। ਤੇ ਆਹ ਅੱਗੇ ਉਹ ਆ ਵੀਰੇ, ਤੇ ਆਹ ਪੱਠਾ ਅੱਗੇ, ਮਤਲਬ ਭੈਣ ਭਰਾ ਹੋ ਗਏ। ਤੇ ਕਬੂਤਰ ਆਪਣੇ ਕੋਲ ਮਰ ਗਈ, ਕਬੂਤਰ ਤੁਹਾਨੂੰ ਦਿਖਾਤਾ ਆਪਾਂ ਇਹਦਾ ਪਿਓ। ਤੇ ਆ ਵੀ ਵੱਡੀ ਕਬੂਤਰੀ ਬਈ ਉੱਧਰੋਂ ਹੀ ਆਈ ਹੈ ਬਾਈ ਦੇ ਘਰੋਂ, ਇਹ ਵੀ ਮੁੱਲ ਲੈਤੀ ਸੀ ਆਪਾਂ, ਠੀਕ ਹੈ। ਇਹ ਨਾ ਹੈਗੇ ਗੂੜਾ ਲਾਲ ਰੱਤਾ ਬਈ ਕਬੂਤਰ, ਉਹ ਆਪਣੇ ਕੋਲ ਮਰ ਗਿਆ ਕਬੂਤਰ ਆਪ। ਅੱਗੇ ਉਹਦੀ ਅੱਗੇ ਉਹਦੇ ਬੱਚੇ ਆਪਣੇ ਕੋਲ ਦੋ ਮੇਰੇ ਹਿਸਾਬ 'ਚ ਹੈਗੇ ਆ ਬਈ, ਉੱਤੇ ਬੈਠੇ ਆ। ਇੱਕ ਜਮਾ ਲਾਲ ਸੁਰਖਾ, ਉਹ ਜੇ ਕਬੂਤਰ ਬਣ ਗਿਆ ਉਹ ਆਪਾਂ ਥੱਲੇ ਲਿਆ ਕੇ ਇਹਦੇ ਨਾਲ ਹੀ ਲਾ ਦੇਣਾ, ਮਤਲਬ ਮਾਂ ਪੁੱਤ ਲਾ ਦੇਣੇ ਆ, ਠੀਕ ਹੈ ਜੀ। ਲੈ ਵੀਰੇ ਕਰ ਲਓ ਸ਼ੌਂਕ, ਇਹ ਵੀ ਵੱਡੀ ਕਬੂਤਰੀ ਆਪਣੀ, ਠੀਕ ਹੈ। ਇਹ ਨਾ ਅੱਧੇ ਟਾਈਮ ਲੱਗੇ ਬਈ ਗੁਰਦੇਵ ਵਾਲਾ ਕਬੂਤਰ, ਠੀਕ ਹੈ। ਜਿਹਦੇ ਗੁਰਦੇਵ ਵਾਲਾ ਜੋੜਾ ਦਿਖਾਵਾਂਗੇ, ਉਹ ਨਾ ਕਿਵੇਂ ਕਬੂਤਰ ਕਬੂਤਰੀ ਲੱਗੇ ਉਹ ਵੀ ਦਿਖਾਵਾਂਗੇ ਆਪਾਂ। ਪਹਿਲਾਂ ਆਪਾਂ ਇਕੱਲੇ ਗੁਰਦੇਵ ਵਾਲੇ ਜੋੜੇ ਦੀ ਵੱਡੇ ਦੀ ਆਪਾਂ ਵੀਡੀਓ ਪਾਵਾਂਗੇ, ਠੀਕ ਹੈ ਜੀ। ਤੇ ਆਹ ਕਰੋ ਵੀਰੇ ਸ਼ੌਂਕ, ਜਾਤੀ ਸਰਪੰਚ ਪੁੱਲੀ ਵਾਲੇ।
ਕਰ ਲਓ ਸ਼ੌਂਕ ਵੀਰੇ। ਠੀਕ ਹੈ ਬਈ। ਲੈ ਵੀਰੇ, ਹੁਣ ਸੇਲ ਕਰ ਬਈ ਕੋਈ ਨਹੀਂ ਹੈਗਾ, ਕੱਲਾ ਸ਼ੌਂਕ ਨੂੰ ਦਿਖਾ ਰਹੇ ਆ ਨਾ। ਤੇ ਆ ਬਈ ਕਬੂਤਰੀ ਪਹਿਲਾਂ ਆ ਗਈ ਸੀ ਨਾ ਵੀਡੀਓ, ਆਪਾਂ ਤੁਹਾਨੂੰ ਦਿਖਾਈ ਹੋਈ ਹੈ, ਜਿਹੜੀ ਧੰਨੇ ਵਾਲੇ ਪਿਓਰ ਬਲੱਡ ਚੋਂ ਹੈ। ਇਹ ਨਾ ਕਬੂਤਰ ਲੱਗਿਆ ਬਈ, ਆ ਦੇਖੋ, ਇਹ ਪੱਠਾ ਹੈਗਾ ਬਈ ਇਸ ਵਾਰ ਇਹ ਲੱਗਿਆ ਹੋਇਆ। ਇਹ ਹੈਗਾ ਵੀਰੇ ਬਿੰਦਰ ਪੁੱਲੇ ਵਾਲਿਆਂ ਦਾ, ਇਹਦਾ ਪਿਓ ਆ ਇਹ ਜਾਦੀ ਬਾਈ ਦੇ ਘਰੋਂ। ਠੀਕ ਹੈ, ਜਾਦੀ ਜਾਦੀ ਭਰਾ ਨਾ, ਜਾਦੀ ਮਾਨਸਾ, ਉਹਦੇ ਘਰੋਂ ਆਇਆ ਸੀ ਬਈ ਇਹਦਾ ਪਿਓ ਕਬੂਤਰ ਦਾ। ਖੜ ਜਾ, ਦਿਖਾਉਣੇ ਆਪਾਂ ਤੁਹਾਨੂੰ ਇੱਧਰ ਸਾਈਡ ਕਰਕੇ। ਕਰੋ ਬਈ ਸ਼ੌਂਕ। ਇਹਦਾ ਪਿਓ ਵੀਰੇ, ਇਹਦਾ ਪਿਓ ਬੈਠਾ ਇਸ ਟਾਈਮ ਬਈ ਉਨਾਹਠ ਗਿਆਰਾਂ ਗਿੱਲ ਕੋਲ ਵੀਰੇ, ਉਹ ਬੱਚੇ ਕਢਾਉਣ ਨੂੰ ਲੈ ਕੇ ਗਿਆ ਹੋਇਆ ਇਹਦਾ ਪਿਓ ਕਬੂਤਰ ਦਾ। ਤੇ ਇਹ ਨਾਲ ਬਲੱਡ ਪਾਇਆ ਹੋਇਆ ਆਪਾਂ ਧੰਨੇ ਜੀ ਵਾਲਾ ਬਈ। ਠੀਕ ਹੈ, ਇਹ ਦੋਨੇ ਲੱਗਿਆ ਹੋਇਆ ਬਈ ਜੋੜਾ। ਕਰੋ ਸ਼ੌਂਕ ਜੋੜੇ ਦਾ। ਅੱਖਾਂ ਵਗੈਰਾ ਦੇਖੋ ਬਈ ਕਬੂਤਰ ਦੀਆਂ, ਪੱਠਾ ਗਾ ਹਲੇ। ਇਹਦਾ ਪਿਓ ਚਿੱਟੀਆਂ ਦਾ ਸਵਾਹ ਰੰਗਾਂ ਦਾ ਗਾ, ਤੇ ਜਿਹੜੀ ਇਹਦੀ ਮਾਂ ਸੀ ਬਈ ਉਹ ਧੰਨੇ ਵਾਲਿਆਂ ਚੋਂ ਸੀ, ਤਾਂ ਹੀ ਆਪਾਂ ਧੰਨੇ ਵਾਲਿਆਂ 'ਚ ਹੀ ਪਾਤਾ ਇਹ ਦੂਰੀ ਵਾਰ ਅੱਗੇ ਕਬੂਤਰ। ਠੀਕ ਹੈ ਬਈ ਜੋੜਾ ਕਰੋ ਦੇਖੋ ਵੀਰੇ, ਅੱਖ ਦੇਖੋ ਬਾ ਬੱਚੇ ਲਾਉਣ ਵਾਲਾ ਇਹ ਵੀ ਜੋੜਾ ਬਈ। ਇਹ ਆਪਣੇ ਵੱਡੇ ਜੋੜੇ ਆ ਸਾਰੇ। ਸੇਲ ਬਈ ਕੋਈ ਨਹੀਂ ਹੈਗਾ ਨਾ ਭਰਾ, ਤੇ ਬਈ ਬਣੇ ਕੋਈ ਫੋਨ ਨਾ ਕਰੇ ਬਈ ਆਹ ਦੇ ਦੇ, ਆਹ ਦੇ ਦੋ। ਇਹ ਗੱਲਾਂ ਤੁਹਾਨੂੰ ਸ਼ੌ ਸ਼ੌਂਕ ਹੀ ਕਰਾਉਣੇ ਆ। ਜੇ ਬੱਚੇ ਲੈਣੇ ਹੋਏ ਬਈ, ਬੱਚੇ ਆਪਾਂ ਸੇਲ ਦੇ ਦਾਂਗੇ ਇਹਨਾਂ ਦੇ ਨਾ ਅੱਗੇ ਜਦੋਂ ਕਰਾਏ। ਠੀਕ ਹੈ ਨਾ। ਬੱਚਾ ਕੋਈ ਬਈ ਫਿਰ ਐ ਨਾ ਹੋਏ ਕੋਈ ਉਹੀ ਆ ਜੂ ਨਾ ਜਮਾ ਡਿੱਗ ਕੇ, ਤੁਹਾਨੂੰ ਪਤਾ ਮੈਂ ਵੀ ਇੰਨਾ ਟਾਈਮ ਸਾਂਭੂਗਾ, ਪਾਲੂੰਗਾ, ਮਿਹਨਤ ਤਾਂ ਲੱਗਦੀ ਹੈ ਬਈ ਯਾਰ। ਬਿਨਾਂ ਮਿਹਨਤ ਤੋਂ ਤਾਂ ਬੱਚੇ ਵੀ ਨਹੀਂ ਹੁੰਦੇ ਨਾ ਬਾਅਦ ਦੇ, ਸਾਰੀ ਦਵਾਈ ਵਗੈਰਾ ਦੇਣੀ ਪੈਂਦੀ, ਸਾਰਾ ਕੁਝ ਕਰਨਾ ਪੈਂਦਾ। ਲੈ ਵੀਰੇ, ਇਹ ਆ ਵੀਰੇ ਬਿੰਦਰ ਮਤੀ ਜਾਦੀ ਸਰਪੰਚ ਪੁੱਲੀ ਵਾਲਾ ਜੋੜਾ। ਠੀਕ ਹੈ, ਤੇ ਵੱਡਾ ਇਹਦਾ ਪਿਓ ਹੈਗਾ ਬਾਈ ਉੱਥੇ ਉਨਾਹਠ ਗਿਆਰਾਂ ਗਿੱਲ ਕਰੋ। ਠੀਕ ਹੈ ਵੀਰੇ, ਲੋ ਵੀਰੇ ਆਪਦਾ ਸ਼ੌਂਕ ਆ, ਤੇ ਆਪਾਂ ਹੋਰ ਵੀ ਕਰਾਵਾਂ ਅੱਗੇ ਅੱਗੇ ਸ਼ੌਂਕ। ਤੇ ਆਪਣੇ ਚੈਨਲ ਨੂੰ ਵੀਰੇ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਆਪਣੀ ਸਬਸਕ੍ਰਾਈਬ, ਹਜ਼ਾਰ ਤੋਂ ਉੱਤੇ ਬਈ ਪਲੱਸ ਲੈ ਜਾਓ ਹੌਲੀ ਹੌਲੀ ਵੀਰੇ ਖਿੱਚ ਕੇ ਕੰਮ। ਸਾਰੇ ਭਰਾ ਕਰੋ ਸਪੋਰਟ ਆਪਣੀ ਵੀਰੇ ਯਾਰ, ਲਾਈਕ ਕਰਿਆ ਕਰੋ ਵੀਰੇ, ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਜੇ ਬਈ ਕਿਸੇ ਨੇ ਕੋਈ ਗੱਲ ਪੁੱਛਣੀ ਹੋਏ। ਠੀਕ ਹੈ ਵੀਰੇ, ਕੋਈ ਦਵਾਈ ਪੁੱਛਣੀ ਹੋਏ। ਠੀਕ ਹੈ, ਜਿੰਨਾ ਕੁ ਆਪਾਂ ਨੂੰ ਜਾਣਕਾਰੀ ਆਪਾਂ ਬਈ ਜ਼ਰੂਰ ਦੱਸਿਆ ਕਰਾਂਗੇ ਵੀਡੀਓ ਦੇ ਵਿੱਚ। ਕਰੋ ਵੀਰੇ ਸ਼ੌਂਕ।